Welcome to my channel ਦੋਸਤੋ, Shonki Doabe Wala ਵਿੱਚ ਹੋ ਗਿਆ ਜੀ ਸਵਾਗਤ। ਦੋਸਤੋ, ਅੱਜ ਸੰਡੇ ਵਾਲਾ ਦਿਨ ਹੈ। ਕਬੂਤਰ ਆਪਾਂ ਕੱਢਦੇ ਆਪਣੇ ਸਾਰੇ ਬਾਹਰ। ਦੋਸਤੋ, ਕਬੂਤਰਾਂ ਨੇ ਆਂਡੇ ਬਹੁਤ ਦਿੱਤੇ ਸੀਗੇ, ਸਾਰੇ ਚੱਕ ਚੱਕ ਸਿੱਟ ਤੇ। ਕੋਈ ਗਰਮੀ 'ਚ ਬੱਚੇ ਪਲਦੇ ਨਹੀਂ, ਜ਼ਹਿਰਬਾਦ ਬਹੁਤ ਹੋ ਰਿਹਾ। ਤੇ ਹੁਣ ਸਾਰੇ ਹੀ ਫਿਰ ਦੁਬਾਰਾ ਮਾਦੀਆਂ ਪਿੱਛੇ ਲੱਗੇ। ਕਈਆਂ ਦੇ ਆਂਡੇ ਹਿਲਾ ਕੇ ਰੱਖੇ ਹੋਏ ਆ, ਪਰ ਫਿਰ ਵੀ ਆਂਡੇ ਦੇ ਦਿੱਤੇ ਹੋਏ ਮਾਦੀਆਂ ਨੇ ਕਈਆਂ ਨੇ। ਉਹ ਮਾਦੀ ਨੇ ਦਿੱਤਾ ਹੋਇਆ ਉੱਧਰ, ਇੱਕ ਇੱਧਰ ਵੀ ਦਿੱਤਾ ਹੋਇਆ ਮਾਦੀ ਨੇ। ਚਲੋ ਖੈਰ ਕੋਈ ਨਹੀਂ। ਬਾਕੀ ਦੋਸਤੋ ਕਰੋ ਸ਼ੌਂਕ। ਦੋਸਤੋ, ਆਹ ਇੱਕ ਮਾਦੀ ਨਾਲ ਦੋ ਨਰ ਲੱਗ ਗਏ ਹੋਏ। ਵਿਚਾਰੀ ਮਾਦੀ ਇੱਕ ਨਰ ਤੋਂ। ਚੈੱਕ ਕਰੋ ਦੋਸਤੋ। ਦੋਸਤੋ, ਸੰਡੇ ਵਾਲਾ ਦਿਨ ਆ, ਪਰ ਅੱਜ ਕਬੂਤਰ ਬਹੁਤ ਘੱਟ ਉਡਾਏ ਕਿਸੇ ਨੇ, ਸਾਰੇ ਪਾਸੇ ਖਾਲੀ ਹੈ, ਅੱਜ ਉਡਾਏ ਨਹੀਂ। ਜਾਂ ਸੰਡੇ ਦੜੇ ਵਗੈਰਾ ਵੀ ਉੱਡਦੇ ਆ ਆਪਣੇ ਇੱਧਰ, ਜਾਂ ਤੇ ਜਨਤਾ ਸਾਰੀ ਉੱਧਰ ਨਿਕਲੀ ਹੋਈ ਤੇ ਛੱਤਾਂ ਤੇ ਕਿਸੇ ਨੇ ਨਹੀਂ ਉਡਾਏ ਹੋਏ ਕਬੂਤਰ ਦੂਰ ਦੂਰ ਤੱਕ, ਸਾਰਾ ਮਾਹੌਲ ਖਾਲੀ।
ਦੋਸਤੋ, ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਦਿਓ, ਜਿਹੜੇ ਦੋਸਤ ਆਪਣੀ ਵੀਡੀਓ ਦੇਖਦੇ ਆ। ਚਲੋ ਇੱਧਰ ਆਇਓ। ਦੋਸਤੋ, ਇੱਕ ਆਪਾਂ ਮਲਵਈਆਂ ਦਾ ਜੋੜਾ ਵੀ ਲਿਆਂਦਾ ਹੋਇਆ ਵਾ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਵੀਡੀਓ 'ਚ। ਉਹ ਆਪਾਂ ਥੱਲੇ ਖੁੱਡੇ 'ਚ ਛੱਡਿਆ ਹੋਇਆ ਅਲੱਗ। ਤੇ ਵੀਡੀਓ ਨੂੰ ਦੋਸਤੋ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਕਿੱਥੇ ਗਏ ਸਾਰੇ? ਅੰਦਰ ਵੜ ਗਏ। ਆਇਓ ਬਾਹਰ। ਸਾਰੇ ਦੋਸਤੋ ਅੰਦਰ ਵੜ ਗਏ। ਕਬੂਤਰ।